ਜਿੱਥੇ ਅੱਜ ਇੰਡੀਆ ਪਾਕਿਸਤਾਨ ਦੇ ਨਾਲ ਇੰਨਾ ਤਣਾਅਪੂਰਨ ਸਥਿਤੀ ਚੱਲ ਰਹੀ ਹੈ, ਉੱਥੇ ਅੱਜ ਤੁਹਾਨੂੰ ਸਾਰਿਆਂ ਨੂੰ ਅੱਜ ਇੱਥੇ ਆਉਣ ਦੀ ਕਸ਼ਟ ਦਿੱਤਾ, ਸਾਰੇ ਪੱਤਰਕਾਰ ਸਾਹਿਬਾਨਾਂ ਨੂੰ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਜਿਹੜੇ ਇੱਥੋਂ ਦੇ ਅ, ਸ੍ਰੀ ਸੁਰਿੰਦਰ ਸ਼ਰਮਾ ਜੀ, ਜਿਹੜੇ ਚੇਅਰਮੈਨ ਨੇ Milkplant Gurdaspur ਦੇ, ਉਹ ਮੇਰਾ ਖਿਆਲ ਪੂਰੇ ਪੰਜਾਬ ਦੇ ਵਿੱਚੋਂ ਸਾਰਿਆਂ ਨਾਲ ਵੱਧ ਉਮਰ ਦੇ ਬਜ਼ੁਰਗ ਜਿਹੜੇ ਚੇਅਰਮੈਨ ਨੇ, ਜਿਨ੍ਹਾਂ ਨੂੰ ਬੀਤੀ ਦਿਨੀਂ ਜਿਹੜਾ ਬੜੇ ਗਲਤ ਤਰੀਕੇ ਨਾਲ ਜਦੋਂ ਪਲਾਂਟ ਤੋਂ ਬਾਹਰ ਨਿਕਲੇ ਨੇ, ਉਹਨਾਂ ਨੂੰ ਜਿਵੇਂ ਗੈਂਗਸਟਰ ਨਾਲ ਸਲੂਕ ਕੀਤਾ ਜਾਂਦਾ, ਉਸ ਤਰ੍ਹਾਂ ਚੁੱਕ ਕੇ ਉਹਨਾਂ ਨੂੰ ਜਿਹੜਾ ਪਰਚਾ ਕੱਟ ਕੇ ਨਾਲ ਹੀ ਉਹਨਾਂ ਦੀ ਅਰੈਸਟ ਪਾ ਦਿੱਤੀ। ਸੋ ਮੈਂ ਦੱਸਣਾ ਚਾਹੁੰਦਾ ਕਿ ਐਫ ਆਈ ਆਰ ਦੇ ਵਿੱਚ ਵੀ ਕੁਝ ਨਹੀਂ ਹੈ, ਨਾ ਕਿਸੇ ਐਫ ਆਈ ਆਰ ਦੇ ਵਿੱਚ ਕਿਸੇ ਗਬਨ ਦਾ ਹਵਾਲਾ ਹੈ, ਨਾ ਕਿਸੇ ਦਾ। ਉਹਦੇ ਵਿੱਚ ਵੀ ਸਪਸ਼ਟ ਉਹਨਾਂ ਨੇ ਰਿਪੋਰਟ ਤੇ ਲਿਖਿਆ। ਜਦੋਂ ਇਹ ਇਲੈਕਸ਼ਨ ਸਿਸਟਮ ਹੁੰਦਾ, ਸਾਰਾ ਜਿਹੜਾ ਢਾਂਚਾ ਅ, ਸਾਰੇ Board of Director Milk Milkfed Punjab ਦੇ ਡਾਇਰੈਕਟਰ ਸਾਹਿਬਾਨ, ਵੱਖ-ਵੱਖ ਸੁਸਾਇਟੀਆਂ ਦੇ ਚੇਅਰਮੈਨ ਸਾਹਿਬਾਨ ਵੀ ਇੱਥੇ ਪਹੁੰਚੇ ਨੇ। ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਸਾਡੇ ਸਾਥੀ ਤੇ ਇਹ ਕਾਰਵਾਈ ਹੋਈ ਆ, ਸਾਰਿਆਂ ਦੇ ਫੋਨ ਵੀ ਆਏ, ਅੱਜ ਇੱਥੇ ਪਹੁੰਚੇ ਆ। ਪਹਿਲਾਂ ਤੇ ਮੈਂ ਸਾਰੇ ਬੋਰਡ ਆਫ ਡਾਇਰੈਕਟਰ ਸਾਹਿਬਾਨਾਂ ਦਾ ਧੰਨਵਾਦ ਵੀ ਕਰਦਾ। ਮੈਂ ਦੱਸਣਾ ਚਾਹੁੰਦਾ ਤੁਹਾਨੂੰ ਕਿ ਜਿਹੜਾ ਸਾਡਾ ਅਦਾਰਾ ਹੈ, ਸਾਰਾ ਹੀ ਸੁਸਾਇਟੀਆਂ ਤੋਂ ਲੈ ਕੇ ਆਪਣੇ Milkplant ਚੇਅਰਮੈਨ, ਡਾਇਰੈਕਟਰ, ਮਿਲਕਫੈਡ ਪੰਜਾਬ ਦੇ ਡਾਇਰੈਕਟਰ, ਸਾਰਿਆਂ ਦਾ ਇਲੈਕਟਡ ਬਾਡੀ ਹੈ। ਸੋ ਜਦੋਂ ਇਹ ਇਲੈਕਸ਼ਨ ਹੋਈ ਹੈ, ਇਹ ਚ ਐਫ ਆਈ ਆਰ ਵਿੱਚ ਵੀ ਲਿਖਿਆ ਗਿਆ ਹੈ ਕਿ ਜਦੋਂ ਕੋਈ ਵੀ ਚੋਣ ਹੁੰਦੀ ਹੈ, ਜੋ ਬਾਈਲਾਜ਼ ਕਹਿੰਦੇ ਨੇ ਕਿ ਨੱਬੇ ਦਿਨ ਦਾ ਪੀਰੀਅਡ ਹੁੰਦਾ ਹੈ ਜਦੋਂ ਇਲੈਕਸ਼ਨ ਤੋਂ ਬਾਅਦ ਕੋਈ ਵੀ ਉੱਤੇ ਅਪੀਲ ਦਲੀਲ ਕਰਨ ਦਾ, ਉਸ ਤੋਂ ਬਾਅਦ ਕੋਈ ਵੀ ਕਾਰਵਾਈ ਨਹੀਂ ਕਰ ਸਕਦੇ, ਜਿਹੜੀ ਐਫ ਆਈ ਆਰ ਦੇ ਵਿੱਚ ਵੀ ਉਹਨਾਂ ਨੇ ਏ ਆਰ ਨੇ ਸਪਸ਼ਟ ਲਿਖਿਆ ਹੋਇਆ। ਸੋ ਮੈਂ ਦੱਸਣਾ ਚਾਹੁੰਦਾ ਕਿ ਇੱਥੇ ਇੱਕ ਲਵਪ੍ਰੀਤ ਨਾਮ ਦਾ ਜਿਹੜਾ ਇੰਸਪੈਕਟਰ ਆ ਏ ਆਰ ਆਫਿਸ, ਪਹਿਲਾਂ ਉਹਨੇ ਬੀਤੇ ਦਿਨੀਂ ਜਦੋਂ ਪੰਚਾਇਤੀ ਚੋਣਾਂ ਹੋਈਆਂ, ਉਹਦੇ ਵਿੱਚ ਇਹਦੇ ਕੋਲ ਜ਼ੋਨ ਸੀ, ਪੰਦਰਾਂ ਪਿੰਡ ਸੀ ਸਾਡੇ ਪੰਚਾਇਤਾਂ ਦੇ। ਇਹਨੇ ਪੂਰੇ ਪੰਦਰਾਂ ਪਿੰਡਾਂ ਦੇ ਵਿੱਚੋਂ ਸਾਰੇ ਸਰਪੰਚਾਂ ਤੇ ਕੁਝ ਮੈਂਬਰਾਂ ਦੇ ਜਿਹੜੇ ਕਾਗਜ਼ ਰਿਜੈਕਟ ਕੀਤੇ। ਫਿਰ ਇਹਨਾਂ ਦਾ ਪੋਲੀਟੀਕਲ ਵੈਂਡੇਟਾ ਸੀ, ਕਿਉਂਕਿ ਗੁਣੀਆਂ ਪਿੰਡ ਜਿਹੜਾ ਉਹ ਇਸ ਤਰ੍ਹਾਂ ਦਾ ਪਿੰਡ ਆ ਕਿ ਇਸ ਦਫਾ ਵੀ ਜਿਹੜਾ ਉੱਥੇ ਸਾਡਾ ਸਰਪੰਚ ਜਿਹੜਾ ਉਹ ਚਾਰ ਵੋਟਾਂ ਨਾਲ ਜਿੱਤਿਆ ਸੀ, ਤੇ ਜਦੋਂ ਝਾੜੂ ਵਾਲਿਆਂ ਨੂੰ ਉੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ, ਇਹਨਾਂ ਰਾਤ ਉੱਥੋਂ ਡੱਬੇ ਚੁੱਕਣ ਦੀ ਕੋਸ਼ਿਸ਼ ਕੀਤੀ, ਉੱਥੇ ਹੁੱਲੜਬਾਜ਼ੀ ਕੀਤੀ। ਫਿਰ ਰਾਤ ਮੈਂ ਤੇ ਐਮਐਲਏ ਸਾਹਿਬ ਜਦੋਂ ਉੱਥੇ ਰਾਤ ਇੱਕ ਵਜੇ ਪਹੁੰਚੇ, ਅਸੀਂ ਵਿਰੋਧ ਕੀਤਾ ਕਿ ਡੱਬੇ ਅਸੀਂ ਸ਼ਹਿਰ ਨਹੀਂ ਜਾਣ ਦੇਣੇ। ਦੁਬਾਰਾ ਗਿਣਤੀ ਕਰਕੇ ਉਹਨਾਂ ਨੇ ਅ, ਜਿਹੜੇ ਉੱਥੇ ਆਰਓ ਸੀ ਸੰਬੰਧਿਤ, ਉਹਨਾਂ ਨੇ ਸਰਟੀਫਿਕੇਟ ਦਿੱਤਾ, ਪੁਲਿਸ ਵੀ ਉੱਥੇ ਭਾਰੀ ਗਿਣਤੀ ਵਿੱਚ ਪਹੁੰਚੀ ਤੇ ਫਿਰ ਸਾਡਾ ਜਿਹੜਾ ਕਾਂਗਰਸ ਦਾ ਕੈਂਡੀਡੇਟ ਆ, ਉਹਨੂੰ ਜੇਤੂ ਕਰਾਰ ਦਿੱਤਾ। ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਗੁਣੀਆਂ ਜਿਹੜੇ ਸ਼ਿਕਾਇਤਕਰਤਾ ਨੇ, ਉਹ ਨਾ ਤੇ ਕੋਈ ਸਾਡੇ ਅਦਾਰੇ ਦੇ ਬੈਨੀਫੀਸ਼ਰੀ ਨੇ। ਇੱਕ ਉਹਨਾਂ ਦੇ ਵਿੱਚੋਂ ਅਮਰੀਕ ਸਿੰਘ ਨਾਮ ਦਾ ਜਿਹੜਾ ਉਹ ਸਾਡਾ ਸੁਸਾਇਟੀ ਦੇ ਵਿੱਚ ਦੁੱਧ ਪਾਉਂਦਾ, ਪਰ ਉਹਦੇ ਵੱਲ ਵੀ ਜਿਹੜਾ ਉਹਨੂੰ ਪ੍ਰੋਪਰ ਜਿਹੜੀ ਆ ਉਹਨੂੰ ਪੇਮੈਂਟ ਹੋਈ ਆ, ਸਭ ਕੁਝ ਹੋਈ ਆ, ਉਹ ਸਾਡੇ ਕੋਲ ਰਿਕਾਰਡ ਆ, ਔਨ ਰਿਕਾਰਡ ਆ, ਉਹਦੇ ਅਕਾਊਂਟ 'ਚ ਟ੍ਰਾਂਸਫਰ ਹੋਇਆ। ਸੋ ਉਸ ਤੋਂ ਬਾਅਦ ਇਹੋ ਹੀ ਗੁਣੀਆਂ ਵਾਲੇ ਜਿਹੜੇ ਨੇ, ਇਹ ਡਾਇਰੈਕਟਰ ਵੀ ਨੇ ਸ਼ੂਗਰ ਮਿਲ ਦੇ। ਤੁਸੀਂ ਤੁਹਾਨੂੰ ਸਾਰੇ ਮੀਡੀਆ ਨੂੰ ਪਤਾ ਕਿ ਪਿੱਛੇ ਛੇ ਮਹੀਨੇ ਤੋਂ ਹੀ ਸ਼ੂਗਰ ਮਿਲ ਦਾ ਅਖਬਾਰਾਂ ਵਿੱਚ ਆ ਰਿਹਾ। ਇਹ ਉੱਥੇ ਡਾਇਰੈਕਟਰ ਹੈ ਗੁਣੀਆਂ ਤੋਂ। ਇਹ ਚਾਹੁੰਦਾ ਸੀ ਉੱਥੇ ਵੀ ਮੈਂ ਸ਼ੂਗਰ ਮਿਲ ਦਾ ਚੇਅਰਮੈਨ ਬਣਾਂ। ਪਹਿਲਾਂ ਉੱਥੇ ਪੰਗੇ ਲਏ, ਉਹ ਹਾਈ ਕੋਰਟ ਦਾ ਸਾਨੂੰ ਰੁਖ ਅਪਣਾਉਣਾ ਪਿਆ। ਸ- ਜਦੋਂ ਹਾਈ ਕੋਰਟ ਦਾ ਰੁਖ ਅਪਣਾਇਆ ਤੇ ਡ- ਅ, ਕੋਰਟ ਦੀਆਂ ਡਾਇਰੈਕਸ਼ਨਾਂ ਤੇ ਜਿਹੜਾ ਅਸੀਂ ਉਹਦੀ ਲੰਮੀ ਲੜਾਈ ਲੜ ਕੇ ਉਹਦਾ ਅੱਜ ਚੇਅਰਮੈਨ ਜਿਹੜਾ ਸਾਡੇ ਇੱਥੇ ਡਾਇਰੈਕਟਰ ਵੀ ਨੇ ਸਾਡੇ Milkplant ਦੇ, ਉਹਨਾਂ ਦੇ ਮਦਰ ਨੂੰ ਬਣਾਇਆ। ਜਦੋਂ ਉੱਥੇ ਵੀ ਉਹਨਾਂ ਦੀ ਨਹੀਂ ਚੱਲੀ, ਫਿਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦੋ ਮਹੀਨੇ ਪਹਿਲਾਂ ਇਹਨਾਂ ਦੇ ਜਿਹੜਾ ਇੱਥੋਂ ਵਾਲਾ ਹਲਕਾ ਇੰਚਾਰਜ ਹੈ, ਇਹਨੇ ਡੀਐਚਓ ਭੇਜਿਆ ਇਸੇ ਹੀ ਆਪਣੇ ਮਿਲਕ ਯੂਨੀਅਨ ਤੇ ਜਿਹੜੀ ਸਾਡੀ ਸੁਸਾਇਟੀ ਆ, ਇਹਨਾਂ ਦਾ ਸੈਂਪਲ ਭਰਵਾਇਆ, ਉਹ ਵੀ ਸਾਡਾ ਸੈਂਪਲ ਜਿਹੜਾ ਪਾਸ ਹੋਇਆ। ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਜਿਹੜਾ ਅੱਜ ਮੈਂ ਦੇਖ ਰਿਹਾ ਸੀ ਕੁਝ ਬੰਦੇ ਜਿਹੜੇ ਝਾੜੂ ਦੇ ਉਹ ਬੋਲ ਰਹੇ ਸੀਗੇ ਇੱਥੇ ਅਹ, ਦੁੱਧ ਮਾੜਾ, ਸਾਰਾ ਆਪ ਆਰਟੀਫਿਸ਼ੀਅਲ ਤਿਆਰ ਕਰਕੇ ਜਿਹੜਾ ਪਲਾਂਟਾਂ ਨੂੰ ਭੇਜਦੇ ਨੇ। ਮੈਂ ਦੱਸਣਾ ਚਾਹੁੰਦਾ ਕਿ ਸਾਡੇ ਕੋਲ ਪ੍ਰੋਪਰ ਵਧੀਆ ਮਸ਼ੀਨਾਂ ਨੇ ਇੱਥੇ। ਜਦੋਂ ਵੀ ਦੁੱਧ ਉੱਥੋਂ ਚੱਲਦਾ, ਟੈਂਕ ਤੋਂ ਲੈ ਕੇ ਜਦੋਂ ਐਂਡ ਤੱਕ ਫੈਕਟਰੀ ਤੱਕ ਜਾਂਦਾ, ਤੇ ਮਿਲਕੋ ਸਕੈਨ, ਕਈ ਤਰ੍ਹਾਂ ਦੀਆਂ ਮਹਿੰਗੀਆਂ ਮਸ਼ੀਨਰੀਆਂ ਨੇ ਜਿਨ੍ਹਾਂ ਦੇ ਵਿੱਚ ਉਹ ਟੈਸਟ ਹੁੰਦਾ, ਫਿਰ ਹੀ ਸਾਡਾ ਅਦਾਰਾ ਜਿਹੜਾ ਉਹ ਦੁੱਧ ਲੈਂਦਾ। ਕਦੀ ਵੀ ਵੇਰਕਾ ਨੇ ਕਦੀ ਵੀ ਜਿਹੜੀ ਆ ਕਿਸੇ ਨਾਲ ਕੁਝ ਇਸ ਤਰ੍ਹਾਂ ਦਾ ਜਿਹੜਾ ਕੋਈ ਮਾੜਾ ਦੁੱਧ ਆ, ਈਵਨ then ਕਿ ਡਿਸਟਰੋਏ ਵੀ ਕੀਤਾ। ਸੋ ਇੱਕ ਤੇ ਮੈਂ ਇਹਨਾਂ ਦੀ ਇਹ ਨਿਖੇਧੀ ਕਰਦਾ ਕਿ ਚੁਰਾਸੀ ਸਾਲ ਦੇ ਬਜ਼ੁਰਗ ਨੇ, ਜਦੋਂ ਏਆਰ ਨੇ ਐਸਐਸਪੀ ਨੂੰ ਲਿਖ ਦਿੱਤਾ ਕਿ ਅਹ, ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ, ਪੁਲਿਸ ਨੇ ਇੱਕ ਵਾਰੀ ਵੀ ਸਾਡੇ ਕਿਸੇ ਨੂੰ ਨਾ ਕੋਈ ਪਰਵਾਨਾ ਭੇਜਿਆ, ਨਾ ਕੋਈ ਸੁਣਿਆ, ਤੁਰੰਤ ਜਿਹੜੀ ਐਫ ਆਈ ਆਰ ਜਾਰੀ ਕੀਤੀ। ਜਦੋਂ ਐਸਐਸਪੀ ਸਾਹਿਬ ਦੇ ਧਿਆਨ ਚ ਲਿਆਂਦਾ, ਅਸੀਂ ਉਹਨਾਂ ਨੂੰ ਇਹ ਗੱਲ ਕੀਤੀ ਕਿ ਜਦੋਂ ਤੁਸੀਂ ਕਹਿ ਰਹੇ ਹੋ ਕੋਆਪਰੇਟਿਵ ਅਦਾਰੇ ਨੇ ਲਿਖ ਕੇ ਭੇਜਿਆ, ਜਦੋਂ ਕੋਆਪਰੇਟਿਵ ਅਦਾਰੇ ਨੇ ਲਿਖ ਕੇ ਭੇਜਿਆ ਤੇ ਉਹ ਕਾਰਵਾਈ ਕਰੇ, ਡਾਇਰੈਕਟ ਉਹ ਚੇਅਰਮੈਨ ਨੇ ਉਹਨਾਂ ਨੂੰ ਸਸਪੈਂਡ ਕਰ ਦੇਣ, ਸੀਜ਼ ਕਰ ਦੇਣ। ਉਹਨਾਂ ਨੇ ਚੁੱਕ ਕੇ ਪੁਲਿਸ ਦੇ ਮੋਢਿਆਂ ਤੇ ਭਾਰ ਪਾਤਾ। ਮੈਂ ਹੋਰ ਤੁਹਾਡੇ ਨਾਲ ਸਾਰੇ ਜਿਹੜੇ ਲੋਕ ਨੇ ਉਹਨਾਂ ਨਾਲ ਸ਼ੇਅਰ ਕਰਨਾ ਚਾਹੁੰਦਾ ਕਿ ਜਿਹੜੇ ਚੇਅਰਮੈਨ ਕਿਸੇ ਵੀ ਯੂਨੀਅਨ ਦੇ ਹੁੰਦੇ ਨੇ, ਨਾ ਉਹਨਾਂ ਦਾ ਕੋਈ ਸ- ਅਹ ਕੋਈ ਤਨਖਾਹ ਹੈ ਉਹਨਾਂ ਦੀ, ਨਾ ਕੋਈ ਸਰਕਾਰੀ ਗੱਡੀ ਹੁੰਦੀ ਹੈ। ਈਵਨ then ਕਿ ਜਿਹੜੇ ਚੇਅਰਮੈਨ ਤੇ ਪਰਚਾ ਕੀਤਾ, ਨਾ ਉਹ ਕਿਤੇ ਅਥਾਰਟੀ ਉਹਨਾਂ ਦੀ ਸਿਗਨੇਚਰ ਫਾਈਨੈਂਸ਼ੀਅਲ ਅਥਾਰਟੀ ਨਹੀਂ ਹੈ, ਕਿਉਂਕਿ ਜੀਐਮ ਹੁੰਦਾ ਹੈ। ਕਿਤੇ ਵੀ ਉਹਨਾਂ ਦੇ ਕਿਤੇ ਵੀ ਸਾਈਨ ਨਹੀਂ ਹੋਏ। ਜਿਹੜੀ ਯੂਨੀਅਨ ਦੀ ਗੱਲ ਕਰਦੇ, ਉੱਥੇ ਵੀ ਸੈਕਟਰੀ ਤੇ ਵਾਈਸ ਪ੍ਰਧਾਨ ਜਿਹੜੇ ਉਹ ਸਿਗਨੇਚਰ ਅਥਾਰਟੀ ਨੇ, ਉਹਨਾਂ ਦੇ ਸਾਈਨਾਂ ਦੇ ਨਾਲ ਉਹ ਪੇਮੈਂਟ ਹੁੰਦੀ ਆ ਜਾਂ ਕਢਾਉਂਦੇ ਨੇ ਜਾਂ ਪਾਉਂਦੇ ਨੇ। ਸੋ ਇਹ ਜਿਹੜਾ ਟੋਟਲੀ ਫੇਕ ਪਰਚਾ ਜਿਹੜਾ ਇੱਕ ਬਜ਼ੁਰਗ ਤੇ ਕਰਨਾ, ਮੈਂ ਇਹਦੀ ਨਿੰਦਾ ਕਰਦਾ।
ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਚੁੱਕ ਕੇ ਲੈ ਕੇ ਗਏ ਨੇ, ਤਾਂ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਇਸ ਨੂੰ ਗਲਤ ਤਰੀਕੇ ਨਾਲ ਚੁੱਕ ਕੇ ਖੜਿਆ?
ਕਿਵੇਂ? ਗਲਤ ਤਰੀਕੇ ਨਾਲ ਜਦੋਂ ਤੁਹਾਡੇ ਤੇ ਕੋਈ ਕੰਪਲੇਂਟ ਆਏਗੀ, ਸਪੋਜ਼ ਤੁਹਾਨੂੰ ਪੁਲਿਸ ਬੁਲਾ ਕੇ ਇੱਕ ਵਾਰੀ ਤੁਹਾਡਾ ਪੱਖ ਸੁਣੇਗੀ ਕਿ ਨਹੀਂ ਸੁਣੇਗੀ?
ਜਦੋਂ ਸੁਣਿਆ ਹੀ ਨਹੀਂ ਗਿਆ, ਉਹਨਾਂ ਨੂੰ ਕੋਈ ਪਰਵਾਨਾ ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ। ਇੱਕ ਬਜ਼ੁਰਗ ਬੰਦੇ ਨੂੰ ਜਿਹੜਾ ਬਿਮਾਰ ਆ, ਜਿਹਦੇ ਜਿਹਦਾ ਪਰਿਵਾਰ ਵੀ ਇੱਥੇ ਨਹੀਂ, ਇਕੱਲੇ ਰਹਿ ਰਹੇ ਆ, ਕੰਮ ਵਾਲੀ ਕੰਮ ਕਰਨ ਆਉਂਦੀ, ਸਵੇਰੇ ਖਾਣਾ ਬਣਾ, ਤਿੰਨ ਟਾਈਮ ਉਹ ਖਾਂਦੇ ਨੇ, ਉਹਨੂੰ ਸ- ਅ, ਗੱਡੀ ਦੇ ਵਿੱਚੋਂ ਕਹਿ ਕੇ ਕਹਿਣਾ ਚੱਲ ਬਾਹਰ ਨਿਕਲ, ਆਪਣੀ ਗੱਡੀ 'ਚ ਸੁੱਟ ਕੇ ਲੈ ਜਾਣਾ, ਇਹ ਕਿੱਡਾ ਕੁ ਮੈਂ ਕਹਿੰਦਾ ਸੀਨੀਅਰ ਸਿਟੀਜ਼ਨ ਨੇ। ਸੋ ਇਹ ਬਹੁਤ ਗਲਤ ਤਰੀਕੇ ਨਾਲ ਕੀਤਾ। ਸਾਨੂੰ ਦੱਸਦੇ, ਅਸੀਂ ਆਪ ਥਾਣੇ ਲੈ ਜਾਂਦੇ ਜੇ ਕੋਈ ਉਹਨਾਂ ਨੇ ਪੁੱਛਗਿੱਛ ਕਰਨੀ ਸੀ। ਜੇ ਤੁਸੀਂ ਕਹਿੰਦੇ ਹੋ ਠੀਕ ਆ, ਤੇ ਫਿਰ
ਪਲਾਂਟ ਦੇ ਬਾਹਰ ਹੀ ਫੜਿਆ ਸੀ?
ਬਾਹਰ ਤੋਂ, ਗੱਡੀ ਤੋਂ ਬਾਹਰ ਨਿਕਲੇ ਨੇ, ਨਾਲ ਹੀ ਉਹਨਾਂ ਨੇ ਉਠਾਇਆ। ਇਹ ਉਠਾਇਆ ਵੀ ਉਸ ਤਰੀਕੇ ਨਾਲ ਜਿਵੇਂ ਕਿਸੇ ਗੈਂਗਸਟਰ ਨੂੰ ਉਠਾਉਣਾ ਚਾਹੁੰਦੇ। ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਇਹ ਐਸਐਚਓ ਆ ਉੱਥੋਂ ਦਾ, ਜਿਹਨੇ ਇਹ ਕੀਤਾ, ਇਹਨੇ ਅੱਗੇ ਵੀ ਦੋ ਤਿੰਨ ਹਰਕਤਾਂ ਕੀਤੀਆਂ। ਮੇਰਾ ਨਹੀਂ ਖਿਆਲ ਜਿੰਨੇ ਉੱਥੇ ਮੁਕੱਦਮੇ ਦਰਜ ਹੋਏ, ਅੱਜ ਤੱਕ ਉਹ ਉਹ ਨਸ਼ੇੜੀ ਤੇ ਫੜੇ ਨਹੀਂ ਗਏ, ਗੈਂਗਸਟਰ ਤੇ ਫੜੇ ਨਹੀਂ ਗਏ ਇਹਨਾਂ ਕੋਲ, ਤੇ ਇਹ ਅੱਜ ਬਜ਼ੁਰਗ ਨੂੰ ਕਿ- ਇੰਨ- ਇੰਨਾ ਕੀ ਇਹ ਪ੍ਰੈਸ਼ਰ ਆ ਗਿਆ ਕਿ ਆਪਾਂ ਪਲਾਂਟ ਤੋਂ ਹੀ ਚੁੱਕ ਕੇ ਲੈ ਗਏ। ਸੋ ਇਹ ਜਿਹੜਾ ਤੁਹਾਨੂੰ ਪਤਾ ਪੂ- ਪੂਰਾ ਪੋਲੀਟੀਕਲ ਵੈਂਡੇਟਾ ਹੋਇਆ। ਸੋ ਅੱਗੇ ਵੀ ਜੇ ਫਰਦਰ ਇਹਦੇ ਨਾ ਬਾਜ ਆਏ ਤੇ ਫਿਰ ਮਜਬੂਰਨ ਸਾਨੂੰ ਮਿਲਕਫੈਡ ਪੰਜਾਬ ਦੇ ਜਿੰਨੇ ਡਾਇਰੈਕਟਰ ਸਾਹਿਬਾਨ ਆ, ਉਹਨਾਂ ਦੇ ਨਾਲ ਮਿਲ ਕੇ ਫਿਰ ਕੋਈ ਅਗਲਾ ਕਦਮ ਚੁੱਕਣ ਲਈ ਮਜਬੂਰ ਹੋਣਾ ਪਊਗਾ। ਧੰਨਵਾਦ।
ਤਾਂ ਬੜੀ ਦੁਖਦਾਈ ਖਬਰ ਸੀਗੀ ਜਿਹੜੀ ਇੱਕ ਸਾਡੇ ਸਭ ਤੋਂ ਸੀਨੀਅਰ ਜਿਹੜੇ ਸਾਡੇ ਗੁਰਦਾਸਪੁਰ ਦੇ ਇਲੈਕਟਿਡ ਚੇਅਰਮੈਨ ਸਾਹਿਬ ਸੀ, ਉਹਨਾਂ ਤੇ ਬਿਨਾਂ ਇਨਕੁਆਇਰੀ ਦਿੱਤਿਆਂ ਹੀ ਪਰਚਾ ਦਰਜ ਕਰ ਦਿੱਤਾ ਗਿਆ ਔਰ ਉਹਨਾਂ ਨੂੰ ਨਾਲ ਦੀ ਨਾਲ ਹੀ ਇੱਕ ਉਸ ਤਰੀਕੇ ਨਾਲ ਉਹਨਾਂ ਨੂੰ ਅਰੈਸਟ ਕੀਤਾ ਗਿਆ ਕਿ ਜਿੱਦਾਂ ਕਿ ਉਹ ਬਹੁਤ ਵੱਡੇ ਕ੍ਰਿਮੀਨਲ ਹੁੰਦੇ। ਹਾਲਾਂਕਿ ਉਹ ਪੇਸ਼ੈਂਟ ਨੇ, ਅੱਜ ਵੀ ਅਸੀਂ ਹਸਪੀਟਲ ਆਈਸੀਯੂ 'ਚ ਉਹਨਾਂ ਨੂੰ ਮਿਲ ਕੇ ਆਏ ਹਾਂ। ਤੋ ਮੇਰੀ ਇਹ ਬੇਨਤੀ ਹੈ ਵੀ ਜਿਹੜਾ ਸਾਡਾ ਸਿਸਟਮ ਹੈ ਕੋਆਪਰੇਟਿਵ ਦਾ, ਜਿਹੜੇ Milkplant ਦਾ ਮੈਂ ਥੋੜਾ ਬਹੁਤ ਦੱਸਣਾ ਚਾਹਾਂਗਾ ਕਿ ਮਿਲਕ ਜਿਹੜੀ ਯੂਨੀਅਨ ਹੁੰਦੀ ਹੈ ਨਾ, ਇਹਨੂੰ ਪੰਜ ਛੇ ਮਹਿਕਮੇ ਹੈਂਡਲ ਕਰਦੇ, ਇਕੱਲਾ ਇੱਕ ਮਹਿਕਮਾ ਨਹੀਂ ਹੈ। ਕੋਆਪਰੇਟਿਵ ਡਿਪਾਰਟਮੈਂਟ ਦੇ ਰਜਿਸਟਰਾਰ, ਜਿਹੜੀ ਸੁਸਾਇਟੀ ਨੇ, ਸਾਡੇ ਰਜਿਸਟਰਾਰ ਸਾਹਿਬ ਨੇ, ਉਹਨਾਂ ਦੇ ਅੰਡਰ ਹੀ, ਉਹਨਾਂ ਦੀ ਦੇਖ ਰੇਖ 'ਚ ਹੀ ਇਹਨਾਂ ਦਾ ਇਲੈਕਸ਼ਨ ਹੁੰਦਾ। ਸਭ ਤੋਂ ਪਹਿਲਾਂ ਸਾਡਾ ਸ- ਜਿਹੜਾ ਢਾਂਚਾ ਹੈ ਨਾ, ਪਿੰਡ ਪੱਧਰ ਤੇ ਹੁੰਦਾ ਹੈ। ਕੋਆਪਰੇਟਿਵ ਸਹਿਕਾਰਤਾ ਇੱਕ ਦੂਜੇ ਦਾ ਸਹਿਯੋਗ ਹੁੰਦਾ। ਜਿਹੜਾ ਲੋਗੋ ਵੀ ਉਹ ਇਸ ਤਰੀਕੇ ਬਣਿਆ ਹੋਇਆ ਵੀ ਇੱਕ ਸੀ ਇੱਕ ਦੂਜੇ ਦਾ ਸਹਿਯੋਗ। ਇਹਦੇ 'ਚ ਕੁਝ ਲੋਕ ਇਕੱਠੇ ਹੋ ਕੇ ਜਿਹੜੇ ਲੋਕਾਂ ਦਾ ਕੁਝ, ਚਾਹੇ ਉਹ ਮਾਰਕੀਟਿੰਗ ਕਰਨੀ, ਚਾਹੇ ਪ੍ਰੋਕਿਉਰ ਕਰਨਾ, ਉਹ ਇਕੱਠੇ ਹੋ ਕੇ ਸੁਸਾਇਟੀ ਬਣਾਉਂਦੇ ਨੇ, ਜਿਹੜੀ ਸੁਸਾਇਟੀ ਰਜਿਸਟਰਡ ਹੁੰਦੀ ਹੈ ਮਿਲਕ ਸੁਸਾਇਟੀ ਦੇ ਨਾਂ ਤੇ ਪਿੰਡ ਪੱਧਰ ਤੇ। ਉਹਦੇ ਦੇ ਵਿੱਚ ਹਰ ਪੰਜ ਸਾਲ ਬਾਅਦ ਕੋਆਪਰੇਟਿਵ ਡਿਪਾਰਟਮੈਂਟ ਇਲੈਕਸ਼ਨ ਕਰਾਉਂਦਾ ਹੈ। ਉਹ ਇਲੈਕਸ਼ਨ 'ਚ ਪ੍ਰਧਾਨ ਬਣਦਾ ਜਾਂ ਸੈਕਟਰੀ ਬਣਦਾ, ਸਾਰੇ ਬਣਦੇ ਆ। ਉਸ ਤੋਂ ਬਾਅਦ ਇਹ ਮਿਲਕ ਯੂਨੀਅਨ ਦੇ ਇਲੈਕਸ਼ਨ ਹੁੰਦੇ, ਜਿਹੜੇ ਕਿ ਸੁਸਾਇਟੀਆਂ ਦੇ ਜ਼ੋਨ ਬਣਦੇ ਨੇ, ਜ਼ੋਨਾਂ 'ਚੋਂ ਡਾਇਰੈਕਟਰ ਚੁਣੇ ਜਾਂਦੇ ਨੇ। ਉਹ ਵੀ ਪੰਜ ਸਾਲ ਲਈ ਇਲੈਕਟਿਡ ਬੋਡੀ ਹੈ, ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਹੈ। ਉਸ ਤੋਂ ਬਾਅਦ ਉਹਦਾ ਚੇਅਰਮੈਨ ਇਲੈਕਟਿਡ ਬੋਡੀ ਚ ਹੁੰਦੀ ਹੈ, ਜਿਹੜੇ ਬੋਰਡ ਆਫ ਡਾਇਰੈਕਟਰ ਹੁੰਦੇ ਆ, ਔਰ ਇੱਕ board of director Milkfed Punjab, ਜਿਹੜੀ ਮਿਲਕ ਫੈਡਰੇਸ਼ਨ ਹੈ। ਮਿਲਕ ਜਿਵੇਂ ਹਿੰਦੁਸਤਾਨ 'ਚ ਅਠਾਈ ਉਨੱਤੀ ਮਿਲਕ ਫੈਡਰੇਸ਼ਨਾਂ ਨੇ, ਅਮੁਲ ਵੀ ਇੱਕ ਮਿਲਕ ਫੈਡਰੇਸ਼ਨ ਦੇ ਅੰਡਰ ਕੰਮ ਕਰਦੀ ਹੈ। ਇਸ ਤਰੀਕੇ ਹੁਣ ਗੱਲ ਕਰਦੇ ਹਾਂ ਆਪਾਂ ਆਪਣੇ ਵੇਰਕਾ ਦੀ, ਜਿਹੜਾ ਸੁਸਾਇਟੀ ਸਿਸਟਮ ਤੋਂ ਅੱਗੇ ਆ ਕੇ ਅਸੀਂ ਦੁੱਧ ਇਕੱਠਾ ਕਰਨ ਦਾ ਸਿਸਟਮ ਹੈ ਸਾਡਾ।
ਹਰ ਪਿੰਡ ਦੇ ਵਿੱਚ ਸੁਸਾਇਟੀ ਦੇ ਵਿੱਚ ਪਹਿਲਾਂ ਤਾਂ ਦੁੱਧ ਦੀ ਗੁਣਵੱਤਾ ਨਾਲ ਦੁੱਧ ਲਿਆ ਜਾਂਦਾ ਹੈ। ਦੁੱਧ ਲੈਣ ਮੌਕੇ ਅਸੀਂ ਸਭ ਤੋਂ ਪਹਿਲਾਂ ਸਾਡੇ ਮਿਲਕ ਐਨਾਲਾਈਜ਼ਰ ਲੱਗੇ ਹੁੰਦੇ ਨੇ, ਜਿਨ੍ਹਾਂ 'ਚ ਪ੍ਰੋਪਰ ਟੈਸਟਿੰਗ ਹੁੰਦੀ ਹੈ। ਜੇ ਕਿਤੇ ਵੀ ਉਹ ਸੈਂਪਲ ਫੇਲ ਆ ਜਾਂਦਾ ਹੈ ਜਾਂ ਉਹਦੇ 'ਚ ਕੋਈ ਪਾਣੀ ਪਾਇਆ ਆ ਜਾਂਦਾ, ਉਸੇ ਵਕਤ ਹੀ ਸਾਡੇ ਉਹ ਮਸ਼ੀਨ ਦੱਸ ਦਿੰਦੀ ਹੈ। ਮੇਰੇ ਹਿਸਾਬ ਨਾਲ ਪੰਜਾਬ 'ਚ ਲਗਭਗ ਅਸੀਂ ਛੇ ਛੇ ਹਜ਼ਾਰ ਦੇ ਕਰੀਬ ਮਿਲਕ ਐਨਾਲਾਈਜ਼ਰ ਸਾਡੀਆਂ ਸੁਸਾਇਟੀਆਂ 'ਚ ਲੱਗੇ ਹੋਏ ਆ। ਉਸ ਤੋਂ ਬਾਅਦ ਅਸੀਂ A M C U ਲਾਏ ਹੋਏ ਆ, ਜਿਹੜਾ ਕਿ ਤਕਰੀਬਨ ਬਿਆਲੀ ਸੌ ਦੇ ਕਰੀਬ A M C U ਲੱਗੇ ਨੇ। ਇਹਨਾਂ ਨੂੰ ਅਸੀਂ ਪੰਜਾਬੀ 'ਚ ਕਹਿ ਦਿੰਦੇ ਆ ਆਟੋਮੈਟਿਕ ਮਿਲਕ ਕਲੈਕਸ਼ਨ ਯੂਨਿਟ। ਹੁਣ ਉਸ ਤੋਂ ਬਾਅਦ ਜਿਵੇਂ ਸੁਸਾਇਟੀ ਦਾ ਦੋ ਸੌ ਲੀਟਰ ਦੁੱਧ ਹੈ ਜਾਂ ਚਾਰ ਸੌ ਲੀਟਰ ਦੁੱਧ ਹੈ, ਉਹਨੂੰ ਅਸੀਂ ਕੈਨਾਂ ਰਾਹੀਂ ਜੇ ਇੱਥੇ ਪਲਾਂਟ 'ਚ ਲਿਆਉਂਦੇ ਹਾਂ, ਉਹਦੀ ਕੁਆਲਿਟੀ 'ਚ ਫਰਕ ਪੈਂਦਾ ਹੈ। ਤੋ ਪੰਜਾਬ ਤੇ ਹਿੰਦੁਸਤਾਨ ਸਰਕਾਰ ਤੇ ਐਨਡੀਡੀਬੀ ਦੀ ਸਹਾਇਤਾ ਨਾਲ ਮਿਲਕਫੈਡ ਪੰਜਾਬ ਨੇ ਪੰਜਾਬ ਦੇ ਵਿੱਚ B M C ਲਾਏ ਆ, ਬਲਕ ਮਿਲਕ ਕਲੈਕਸ਼ਨ ਕੂਲਰ ਹੈਗੇ ਆ ਸਾਡੇ, ਜਿਹੜੇ ਇੱਕ ਹਜ਼ਾਰ ਦੀ ਕਪੈਸਿਟੀ ਤੋਂ ਪੰਜ ਹਜ਼ਾਰ ਦੀ ਕਪੈਸਿਟੀ ਤੱਕ ਹਰ ਜਗ੍ਹਾ ਹੈ। ਹੁਣ ਕਿਸੇ ਸੁਸਾਇਟੀ ਤੇ ਉਹ ਦੁੱਧ ਘਟ ਗਿਆ, ਪਹਿਲਾਂ ਦੁੱਧ ਘੱਟ ਸੀਗਾ, ਲੇਕਿਨ ਅਸੀਂ ਉਹਦੇ ਨਾਲ ਪੰਜ ਕਿਲੋਮੀਟਰ ਦੇ ਏਰੀਏ ਦੀਆਂ ਸੁਸਾਇਟੀਆਂ, ਸੱਤ ਕਿਲੋਮੀਟਰ ਦੇ ਏਰੀਏ ਦੀਆਂ ਸੁਸਾਇਟੀਆਂ ਜੋੜ ਦਿੰਦੇ ਹਾਂ। ਅਸੀਂ ਉਹਨਾਂ ਦੇ ਨਾਲ ਫਾਰਮਰਾਂ ਨੂੰ ਜੋੜ ਦਿੰਦੇ ਹਾਂ। ਉਹ ਸਾਡੇ ਬਾਈ ਲਾਜ਼ 'ਚ ਲਿਖਿਆ ਹੋਇਆ। ਉਹਨਾਂ ਨੂੰ ਅਸੀਂ ਹੈਡਲੋਡ ਤੇ ਚਿਲਿੰਗ ਕਾਸਟ ਵੀ ਦਿੰਦੇ ਹਾਂ। ਉੱਥੇ ਅਸੀਂ ਇੱਕ ਮਿਲਕ ਐਨਾਲਾਈਜ਼ਰ ਤੋਂ ਬਾਅਦ ਇੱਕ ਮਿਲਕੋ ਸਕਰੀਨ ਲਾਈ ਜਾਂਦੀ। ਹਰ B M C ਤੇ ਪੰਜਾਬ ਮਿਲਕ ਫੈਡ ਦੀ ਕੋਸ਼ਿਸ਼ ਹੈ ਕਿ ਮਿਲਕੋ ਸਕਰੀਨ ਲਾਈ ਜਾਏ, ਜਿਹਦੇ ਕੇ ਵਿੱਚ ਚੌਦਾਂ ਪੰਦਰਾਂ ਟੈਸਟ ਹੁੰਦੇ ਆ। ਉਸ ਤੋਂ ਬਾਅਦ ਜਦੋਂ ਦੁੱਧ ਸਾਡੇ ਮਿਲਕ ਯੂਨੀਅਨ ਦੇ ਵਿੱਚ ਆਉਂਦਾ ਹੈ, ਹਰ ਮਿਲਕ ਯੂਨੀਅਨ 'ਚ ਤਕਰੀਬਨ ਇੱਕ ਕਰੋੜ ਤੋਂ ਉੱਤੇ ਦੀ ਮਸ਼ੀਨ, ਐਫ ਟੀ ਮਸ਼ੀਨ ਕਹਿੰਦੇ ਨੇ, ਇੰਡੀਫੋਸ ਕੰਪਨੀ ਦੀ, ਉਹ ਡੈਨਮਾਰਕ ਤੋਂ ਬਣੀ ਹੋਈ ਐਫ ਟੀ ਮਸ਼ੀਨਾਂ ਲੱਗੀਆਂ ਨੇ। ਹੁਣ ਤਾਂ ਸਭ ਤੋਂ ਵੱਡਾ ਵਰਜਨ ਸਾਡੇ ਪੰਜਾਬ ਦੇ ਵਿੱਚ ਅੰਮ੍ਰਿਤਸਰ, ਜਲੰਧਰ, ਮੋਹਾਲੀ ਤੇ ਬਠਿੰਡਾ ਦੇ ਵਿੱਚ ਐਫ ਟੀ ਥ੍ਰੀ ਆ ਗਈਆਂ ਨੇ। ਉਹਦੇ 'ਚ ਦੁੱਧ ਅਸੀਂ ਸੈਂਪਲਿੰਗ ਕਰਕੇ ਲੈਂਦੇ ਆ। ਜੇ ਕੋਈ ਦੁੱਧ ਕਿਤੇ ਖਰਾਬ ਲੱਗਦਾ, ਸਾਡੇ ਬੋਰਡ ਦਾ ਵੀ ਇਹ ਫੈਸਲਾ ਔਰ ਨਿਯਮ ਵੀ ਹੈ, ਅਸੀਂ ਹੁਣ ਦੁੱਧ ਨੂੰ ਡਰੇਨ ਕਰਾਉਣੇ ਆ। ਉਹਦੇ 'ਚ ਇੱਥੋਂ ਤੱਕ ਟੈਸਟ ਨੇ ਵੀ ਇਹਦੇ 'ਚ ਸ਼ੂਗਰ ਕਿੰਨੀ ਹੈ, ਯੂਰੀਆ ਕਿੰਨੀ ਆਉਂਦੀ ਹੈ। ਈਵਨ ਕਿ ਇਹੋ ਜਿਹੀਆਂ ਸਾਡੇ ਕੋਲ ਮਸ਼ੀਨਰੀ ਹੈ ਵੀ ਲੋਕਾਂ ਦੇ ਕਿਸੇ ਦੇ ਮੱਝਾਂ ਦੇ ਥਣਾਂ ਦੇ ਵਿੱਚ ਵੀ ਕੋਈ ਬਿਮਾਰੀ ਹੈ ਨਾ, ਜਿਹਨੂੰ ਅਸੀਂ ਫੰਗਸ ਕਹਿ ਦਿੰਦੇ ਹਾਂ, ਉੱਲੀ ਕਹਿ ਦਿੰਦੇ ਹਾਂ, ਉਹ ਵੀ ਤਾਂ ਸਾਡੇ ਟੈਸਟਾਂ 'ਚ ਆ ਜਾਂਦੀ ਹੈ। ਅਸੀਂ ਤਾਂ ਇੱਥੋਂ ਤੱਕ ਦੁੱਧ ਨਹੀਂ ਲੈਂਦੇ। ਦੁੱਧ ਪੰਜਾਬ ਦੇ ਕਿਸਾਨਾਂ ਦਾ ਦੁੱਧ ਹੈ। ਇਹਨੂੰ ਲੋਕਾਂ ਨੂੰ ਮੇਰੀ ਬੇਨਤੀ ਹੈ, ਬਦਨਾਮ ਨਾ ਕਰੋ। ਇਹੀ ਰੀੜ੍ਹ ਦੀ ਹੱਡੀ ਹੈ। ਇੱਥੋਂ ਹੀ ਅਸੀਂ ਪੰਜਾਬ ਦੀ ਜਿਹੜੀ ਆਰਥਿਕ ਹੈ ਕਿਸਾਨਾਂ ਦੀ, ਇੱਥੋਂ ਹੀ ਬਣਦੀ ਹੈ। ਔਰ ਸਭ ਤੋਂ ਵੱਡੀ ਗੱਲ, ਇਹ ਪੰਜਾਬ ਦੇ ਲੋਕ ਹੀ ਪੀ ਰਹੇ ਆ। ਪ੍ਰਾਈਵੇਟ ਕੰਪਨੀਆਂ ਦੀ ਕੋਸ਼ਿਸ਼ ਹੈ ਕਿ ਗਲਤ ਪ੍ਰੋਪੇਗੈਂਡਾ ਕਰਕੇ ਫੇਸਬੁੱਕ, YouTube media ਦੇ ਵਿੱਚ ਜਾ ਕੇ ਇਹਨੂੰ ਬਦਨਾਮ ਕੀਤਾ ਜਾ ਰਿਹਾ।
ਮੰਗ ਕੀ ਕਰਦੇ ਹੋ?
ਸਭ ਤੋਂ ਪਹਿਲਾਂ ਤਾਂ ਸਾਰਾ ਪੰਜਾਬ ਦਾ ਬੋਰਡ ਇਹ ਬੈਠਾ ਹੈ ਕਿ ਸਾਡੀ ਮੰਗ ਹੈ ਵੀ ਜਿਹੜਾ ਇਹੋ ਜਿਹੇ ਕਾਰਨਾਮੇ, ਇਹਨਾਂ ਨੂੰ ਤੁਰੰਤ ਬੰਦ ਕੀਤਾ ਜਾਵੇ। ਜਿਹੜੀਆਂ ਇਲੈਕਟਿਡ ਬਾਡੀਆਂ ਨੇ, ਜਿਹੜੇ ਸੰਵਿਧਾਨ ਦੇ ਨਾਲ ਇਲੈਕਟ ਹੋਏ ਨੇ, ਉਹਨਾਂ ਨੂੰ ਤਰੀਕੇ ਨਾਲ ਚੱਲਣ ਦਿੱਤਾ ਜਾਏ। ਮੈਂ ਦੱਸਣਾ ਚਾਹੁੰਦਾ ਕਿ ਸਾਡਾ ਜਦੋਂ ਦਾ ਬੋਰਡ ਆਇਆ, ਪੂਰੇ ਮਿਲਕ ਫੈਡ ਦੇ ਇਹ ਪੰਜਾਬ ਦਾ ਬੋਰਡ ਬੈਠਾ ਹੈ, ਬਿਆਲੀ ਸੌ ਚੁਤਾਲੀ ਸੌ ਬਾਹਠ ਕਰੋੜ ਦੀ ਟਰਨਓਵਰ ਸੀ।